ਤੇਰੀ ਸਾਂਭਾ, ਕਹਿ ਰਵਿਦਾਸ ਪਰੋ ਤੇਰੀ ਸਾਂਭਾ, ਕਹਿ ਰਵਿਦਾਸ ਪਰੋ ਤੇਰੀ ਸਾਂਭਾ, ਕਹਿ ਰਵਿਦਾਸ ਪਰੋ ਤੇਰੀ ਸਾਂਭਾ। ਏਕ ਮਿਲ ਮਿਲੋ ਜਨ ਕਰ ਨਾ ਬਿਲਾਂਬਾ। ਕੋਈ ਨਾ ਬਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਹੂੰ।
ਮੈਂ ਵੇਖਣ ਡਈ ਆ ਵੀ ਆਲੂ ਗੰਡੇ ਪਿਆਜ਼ ਵੀ ਸਾਰੇ ਖਤਮ ਹੋ ਗਏ, ਆਲੂ ਪਿਆਜ਼।
ਹੂੰ।
ਇੱਧਰ ਵੇਖੋ ਸਾਂਝ ਦੇ ਕੰਮ।
ਅੱਛਾ।
ਤੇ ਇਹਦੇ ਵਿੱਚ ਆਲੂ ਪਾਏ ਆ, ਇਹਦੇ ਵਿੱਚ ਵੇਖੋ ਪਿਆਜ਼ ਪਾਏ ਆ। ਤੇ ਮੈਂ ਆਖਾਂ ਵੀ ਸਾਰੇ ਵਰਤੇ ਗਏ ਆ। ਤੇ ਹੁਣ ਮੈਂ ਲੈ ਕੇ ਆਈ ਹਾਂ ਯਾਰ, ਮੈਂ ਸਾਰਾ ਦਿਨ ਇਕੱਠੇ ਕਰਦੇ ਰਹਿੰਦੀ ਆ ਸਾਰਾ ਦਿਨ।
ਕੀ ਸ਼ਿਕਾਇਤਾਂ ਲੱਗਣ ਡੀਆਂ ਸਾਂਝ? ਮੰਮਾ ਕੀ ਸ਼ਿਕਾਇਤ ਲਾਉਣ ਡੇ?
ਦੱਸੋ ਕਿੱਥੇ ਕਰਦੇ ਜੇ ਆਲੂ ਪਿਆਜ਼, ਕਿੱਥੇ ਖੜਦੇ ਜੇ? ਪਾ ਉੱਪਰ ਕਰੋ, ਦੱਸੋ। ਖੀਰ ਖਾਣੀ ਆ?
ਆਹੋ, ਖੀਰ ਲੈ, ਬੜੇ ਚਿਰਾਂ ਬਾਅਦ ਖੀਰ ਦਾ ਮੂੰਹ ਵੇਖਿਆ ਕਿਤੇ ਹੈ।
ਕਦੀ ਮੂੰਹ ਹੀ ਨਹੀਂ ਵੇਖਿਆ ਖੀਰ ਦਾ।
ਆਹੋ, ਤੇ ਜਦੋਂ ਖਾਧੀ ਨੂੰ ਸਦੀਆਂ ਹੋ ਗਈਆਂ ਹੁਣ ਤੇ ਫਿਰ ਇਹੋ ਕਹੀਦਾ ਵੀ ਬੜੇ ਚਿਰਾਂ ਬਾਅਦ ਮੂੰਹ ਵੇਖਿਆ।
ਆ ਜਦੋਂ ਕਿਤੇ ਲੰਗਰ ਲੱਗਾ ਹੁੰਦਾ ਤਾਂ ਖੀਰ ਨਹੀਂ ਹੁੰਦੀ ਇਹਦੇ ਵਿੱਚ?
ਤੇ ਲੰਗਰ ਖਾਧੇ ਨੂੰ ਵੀ ਮੈਨੂੰ ਲੱਗਦਾ ਬਹੁਤ ਟਾਈਮ ਹੋ ਗਿਆ। ਇਹ ਕੀ? ਅੱਛਾ, ਆਲੂ ਆ।
ਆਲੂ ਪਿਆਜ਼ ਆ। ਨਹੀਂ,
ਇਹ ਫਰੂਟ ਫਰਾਟ ਕੋਈ?
ਫਰੂਟ ਉਹਦੇ ਵਿੱਚ ਆ, ਦੂਜੇ ਲਿਫਾਫੇ 'ਚ।
ਅੱਛਾ।
ਇਹਦੇ ਵਿੱਚ ਇਹ ਮਿਰਚਾਂ ਪਾਤੀਆਂ, ਵਿੱਚ ਆਲੂ ਪਾਤੇ, ਹੁਣ ਕੱਢਣੇ ਪੈਣੇ ਆ।
ਤੇ ਬ੍ਰੈਡ ਬਰੂਡ ਇਹ ਇਹ ਦੇ ਹਟ ਜੈਮ ਨਾ। ਕਿਤੇ ਬ੍ਰੈਡ ਖਾਧੇ ਨੂੰ ਵੀ ਕਿੰਨਾ ਟਾਈਮ ਹੋ ਗਿਆ।
ਪਰ ਮੈਂ ਨਹੀਂ, ਤੁਹਾਨੂੰ ਸਦੀਆਂ ਹੋ ਗਈਆਂ ਬ੍ਰੈਡ ਖਾਧਿਆਂ ਨੂੰ ਵੀ, ਖੀਰ ਖਾਧਿਆਂ ਨੂੰ ਵੀ ਸਦੀਆਂ ਹੋ ਗਈਆਂ, ਰੋਟੀ ਖਾਧਿਆਂ ਨੂੰ ਵੀ ਕਹਿ ਦੋ ਨਾ ਸਦੀਆਂ ਹੋ ਗਈਆਂ ਨੇ।
ਨਹੀਂ, ਬ੍ਰੈਡ ਖਾਧਿਆਂ ਨੂੰ ਕਿੰਨਾ ਟਾਈਮ ਹੋ ਗਿਆ?
ਸਵੇਰੇ ਛੇ ਵਜੇ, ਸਾਢੇ ਛੇ ਵਜੇ ਕਿੰਨੇ ਖਾ ਕੇ ਜਾਂਦੇ ਜੋ?
ਤੇ ਉਹ ਤੇ ਦੋ ਬ੍ਰੈਡ ਹੁੰਦੇ ਆ ਤੇ ਉਹ
ਆ ਵੀ ਪਟਾਰਾ ਖੋਲਾਂ, ਇਹਦੇ ਵਿੱਚ ਕੀ ਹੈ? ਆ ਵੀਰੇ ਦਾ ਪੈਨ ਫੜਿਆ ਨਾ ਉਹਨੇ ਫੇਰ ਕਹਿਣਾ।
ਆਹ ਵੇਖ ਲਓ, ਜਿਹਦੇ ਕੋਲ ਲਿਫਾਫਾ ਨਹੀਂ ਨਾ ਖੁੱਲਦਾ ਉਹ ਬਸ ਗੰਢਾਂ ਨੂੰ
ਇਹ ਮੇਰੇ ਫੇਵਰਟ
ਫੈਨ।
ਫੈਨ ਫੈਨ ਤੇ ਫੈਨ ਤੇ ਤੁਹਾਡੇ ਵੀ ਬਹੁਤ ਹੋਣਗੇ, ਫੈਨ ਮੇਰੇ ਵੀ ਬਹੁਤ ਨੇ।
ਠੀਕ ਹੈ, ਹੋਰ?
ਇਹ ਵੀ ਮੇਰਾ ਆ, ਪਾਪਾ ਦੇ ਆ, ਪਾਪਾ ਦੇ,
ਬਾਬਾ ਜੀ ਮਲਾਈ ਭੁਜੀਆ, ਇਹ ਬਹੁਤ ਟੇਸਟੀ ਹੁੰਦਾ।
ਪਾਪਾ ਦਾ। ਹਾਂਜੀ, ਇਹ ਪਾਹੁਲ ਹੋਣਾ ਦੇ, ਪਾਹੁਲ ਦੇ।
ਵੇਖੀ ਅੰਗੂਰ ਫੇਸੀ ਨਾ ਗਏ ਹੋਣਗੇ।
ਆਓ ਫਰਿੱਜ ਰੱਖ ਦੋ।
ਨਹੀਂ, ਖਾ ਕੇ ਤੇ ਵੇਖਣੇ ਸੀ ਹੁਣ ਕਿੱਦਾਂ ਦੇ ਆ।
ਮੈਨੂੰ ਨਹੀਂ ਪਤਾ, ਮੈਂ ਤੁਹਾਨੂੰ ਚੈੱਕ ਕਰਾਏ ਸੀ ਉੱਥੇ ਵੀ ਖਾ ਕੇ ਵੇਖੋ।
ਚੈੱਕ ਤੇ ਮੈਨੂੰ ਠੀਕ ਆ, ਠੀਕ ਹੀ ਲੱਗੇ। ਹੁਣ ਵੇਖ ਲੈ ਤੂੰ ਫੜ ਤੇ ਸਹੀ।
ਉਹ ਵੇਖੋ ਤੁਸੀਂ।
ਕਿਹੜੀ? ਜਿਹੜੀ ਤੂੰ ਪਸੰਦ ਕੀਤੀ ਸੀ?
ਹਾਂ।
ਆ ਠੀਕ ਆ, ਵਧੀਆ ਆ।
ਤੁਹਾਡੀ ਪਸੰਦ ਕਿਉਂ ਇੰਨੀ ਮਾੜੀ ਆ?
ਆ ਵੇਖ, ਨਹੀਂ ਨਹੀਂ, ਆ ਚੁਣ ਚੁਣ ਤੂੰ ਹੀ ਪਾਏ ਆ ਫੇ ਆ ਫੜੀ।
ਮੇਰੀ ਪਸੰਦ ਬਹੁਤ ਵਧੀਆ। ਤੁਹਾਡੀ ਪਸੰਦ ਖੁੱਲ ਜਾ ਸਿਮ ਸਿਮ।
ਐਂ ਲੈ ਠੀਕ ਤਾਂ ਹੈਗੇ, ਕੀ ਹੋਇਆ ਇਹਨਾਂ ਨੂੰ? ਚੰਗੇ ਭਲੇ ਆ ਵੇ, ਮਿੱਠੇ ਵੀ ਹੋਣੇ।
ਉਧਰ ਵੇਖੋ, ਉਧਰ ਵੇਖੋ। ਕਿੱਥੇ ਪਾਹੁਲ ਕੋ ਪਤਾ ਕਿੱਥੇ ਲੈ ਕੇ ਚੱਲੀ ਹੈ?
ਪਾਹੁਲ ਕੋ ਹੱਥ ਜੀ ਨਹੀਂ ਆਉਣ ਡਿਆ, ਤਿਲਕਣ ਡਿਆ ਵਾ।
ਹਾਂ, ਉਹਨੂੰ ਹਰ ਇੱਕ ਚੀਜ਼ ਉਹਨੂੰ ਦੇ ਕੇ ਨਹੀਂ ਪਾਉ ਰਹਿਣ ਦੇ, ਉਹਨੂੰ ਪਤਾ ਲੱਗ ਗਿਆ ਨਾ ਤੇ ਛੱਡਣੇ ਨਹੀਂ ਉਹਨੇ। ਨਹੀਂ ਆ ਲੈ ਦੋ।
ਚੱਲ ਦੇ, ਨਹੀਂ ਨਹੀਂ, ਓਏ
ਹਾਏ, ਆ ਲੈ ਲੋ, ਲੈ ਲੋ, ਲੈ ਲੋ, ਲੈ ਲੋ, ਲੈ ਲੋ।
ਸਿਰ ਵੱਜਾ ਹੀ ਉਹਦਾ ਕੰਧ ਨਾਲ।
ਇੱਕੋ ਹੀ ਇੱਕੋ ਹੀ ਉਹਦੇ ਕੋਲ ਬਹਾਨਾ ਹੈ ਬਸ ਇਹੋ ਹੀ। ਮੈਨੂੰ ਲੱਗਦਾ ਤੁਹਾਡੇ ਵੀ ਪੈਕਟ ਲੈ ਗਈ ਸੀ।
ਚੱਲ ਜਾ ਦੇ ਆ ਪਾਹੁਲ।
ਪਾਹੁਲ ਨੂੰ ਦਿਓ, ਦਿਓ। ਕੀ ਖਾਣ ਡਿਆ ਤੂੰ? ਪਾਪਾ ਦੇ ਪਾਪਾ ਨੇ ਸਵੇਰੇ ਖੜਨੀ ਉਹਦੇ ਵਿੱਚ। ਹਾਂ, ਗਾ ਤੁਸੀਂ ਖੜਨੇ ਸੀ ਨਾ ਉਹਦੇ ਵਿੱਚ।
ਚੱਲ ਕੋਈ ਨਹੀਂ, ਖਾਲਾ ਖਾਲਾ, ਕੋਈ ਗੱਲ ਨੀ। ਖਾਲਾ ਖਾਲਾ, ਉਹਨੂੰ ਵੀ ਦੇ।
ਉਹ ਐਵੇਂ ਨਾ ਉਹ ਇਹਨਾਂ ਨੂੰ ਢਵਾ ਢਵਾਈ ਕਰਦੀ ਆ ਵੀ ਤੂੰ ਖਾ, ਤੂੰ ਖਾ।
ਉਹ ਲਿਆ ਲਿਆ, ਢੋ ਢਵਾਈ ਇੱਧਰ ਕਰੀ।
ਉਹ ਮੈਂ ਬੈਠਾ ਵੇਖੋ ਖਾਣ ਡਿਆ।
ਆਪ ਨਹੀਂ ਕੁਛ ਖਾਣਾ ਸਾਂਝ ਨੇ, ਇਹਨੂੰ ਦਈ ਜਾਣਾ, ਤੂੰ ਖਾਈ ਜਾ, ਤੂੰ ਖਾਈ ਜਾ। ਦੇ ਪਾਹੁਲ ਉਹਨੂੰ
ਮੰਮਾ, ਮੈਂ ਹਾਂ ਮੰਮਾ, ਮੈਂ ਖਾਣ ਡਿਆ ਆ ਬਾਬਾ ਜੀ।
ਬਸ ਆਪ ਇੰਨਾ ਕੀ ਖਾਣਾ, ਪੈਕਟ ਲਿਆ ਕੇ ਉਹਨੂੰ ਦੇ ਛੜਿਆ।
ਪਾਹੁਲ ਮੈਨੂੰ ਪੁੱਛਿਆ
ਵੀਰ ਜੀ ਤੂੰ ਖਾ ਲਾ।
ਮੰਮਾ ਨੂੰ ਮੈਂ ਕਿਹਾ।
ਆ ਯਾਰ, ਇਹਨਾਂ ਨੇ ਹੁਣੇ ਫਨ ਪੌਪ ਖਾਦੇ ਅਜੇ।
ਮੇਰੀ ਗੱਲ ਸੁਣੋ, ਹੁਣ ਦੋ ਤਿੰਨ ਦਿਨ ਕੱਢੋ ਜਿਹੜਾ ਸਮਾਨ ਲਿਆਂਦਾ ਵਾ।
ਚਾਚਾ ਜੀ, ਹੁਣ ਮੈਨੂੰ ਕੁਛ ਨਾ ਖਵਾਇਓ, ਨਹੀਂ ਤੇ ਗਾਲਾਂ ਵੀ।
ਚੱਲ ਹੁਣ ਨਹੀਂ ਖਾਂਦੇ ਦੋ ਤਿੰਨ ਦਿਨ।
ਉਹਨੂੰ ਆਂਦਾ ਚਾਚਾ ਜੀ ਉਹਨਾਂ ਮੈਨੂੰ ਕੁਛ ਖਵਾਇਆ ਤੇ ਕਾਲਾਂ ਕਾਲਾਂ ਵੀ ਮੈਨੂੰ ਪੈਣੀਆਂ ਜੇ।
ਦੇ ਉਹਨੂੰ ਵੀ, ਉਹਨੂੰ ਕੋ ਕਵਲੀ ਚ ਪਾ ਦੇ ਉਹਨੂੰ।
ਲੈ ਕਬਲੀ ਚ ਪਾ ਦੋ।